ਸਾਰਾ ਬ੍ਰਹਿਮੰਡ ਯਾਤਰਾ ਦੇ ਚ ਹੈ। ਜਿਤਨਾ ਆਕਾਰ ਹੈ, ਨਿਰਾਕਾਰ ਹੈ, ਸਭ ਯਾਤਰਾ ਦੇ ਚ ਹੈ। ਮਹਾਰਾਜ ਐਸਾ ਕਹਿੰਦੇ ਨੇ, ਦਿਨ ਰਵ ਚਲੇ ਨਿਸ ਸਸ ਚਲੇ, ਤਾਰਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਜ਼ਮੀਨ, ਆਸਮਾਨ, ਸੂਰਜ, ਚੰਦ, ਤਾਰੇ, ਜੀਵ ਜੰਤੂ ਸਭ ਯਾਤਰਾ ਦੇ ਚ। ਯਾਤਰਾ ਕਿਸੇ ਥਾਂ ਆਰੰਭ ਹੁੰਦੀ ਹੈ, ਕਿਸੇ ਥਾਂ ਸਮਾਪਤ ਹੁੰਦੀ ਹੈ। ਪ੍ਰਥਮ ਸਮਾਪਤ ਕਿੱਥੇ ਹੋਵੇਗੀ? ਮੁਕਾਮ ਉਹੀ ਏਕ ਹੈ। ਸਾਰਿਆਂ ਦਾ ਟਿਕਾਣਾ ਇੱਕ ਹੀ ਹੈ, ਸਾਰਿਆਂ ਦਾ ਮੁਕਾਮ ਇੱਕੋ ਹੀ ਹੈ, ਸਾਰਿਆਂ ਨੇ ਉੱਥੇ ਹੀ ਪਹੁੰਚਣਾ ਹੈ। ਜਿਤਨੇ।